ਰੱਖਾ ਕਰ ਤੇ ਬੈਠ ਗਿਆ ਬੁਰਾ ਕਰ ਲਾ ਸੁਪਰ ਲਾ ਕਰ ਉਹ ਬੰਦ ਟੁੱਟ ਗਿਆ ਓਏ ਹਾਲੀ ਵਾਲਾ ਵਾਹਿਗੁਰੂ ਕਿਰਪਾ ਕਰੇ ਕਿ ਸਾਨੂੰ ਰੱਖ ਲਵੇਂ ਤੇ ਰੁੜ ਜੀਏ ਨਾਲ ਹੀ ਚਾਚਾ ਰੁੜ ਜੀਏ ਕੀ ਕਰੀਏ ਰੁੜ ਜੀਏ ਨਾਲ ਹੀ ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓ ਵੀ ਪਰ ਹੋ ਜੋ ਉਹ ਵਾਟਰ ਰੁਣ ਜਾਣੀ ਵਾਟਰ ਟਾ ਟੋੜੇ ਦੋੜ ਵਾਟਰ ਹੀ ਰੁਣਨੇ ਲਾ ਪਰਲਾ ਟੋੜੇ ਨਾ ਆ ਜਾ ਪਰਲਾ ਪਰਲਾ ਟੁੱਟ ਗਿਆ ਯਾਰ ਕਿ ਜੱਦਾ ਮਰ ਗਈ ਮਰ ਗਿਆ ਲੱਗ ਗਈ ਆ ਪਾਣੀ ਪੈ ਗਿਆ ਯਾਰ ਸਿੱਧੀ ਉਹ ਪਾਣੀ ਪੈ ਗਿਆ ਇਧਰ ਲੈ ਪਰ ਟੋੜੇ ਟੋੜੇ ਹਾਂ ਇਹ ਅਗਲੇ ਸੁਰੇ ਪਾਣੀ ਆ ਗਿਆ ਪੈ ਗਿਆ ਪਾਣੀ ਗਈ ਗਈ ਸਾਰਾ ਬਾਗ ਇਹ ਲਾ ਗਿਆ ਬੰਨ ਹਾਂ ਆ ਵੀ ਇੱਥੇ ਆ ਗਿਆ ਮਾ ਕੇ ਚੱਲ ਜੱਪੜੀ ਵੇ ਬੋਰੇ ਫਤਾਲੀ ਆ ਗਿਆ ਤੜ ਗਿਆ ਉਹ ਬਾੜ ਗਿਆ ਇੱਧਰ ਪਾਣੀ ਆ ਗਿਆ ਓਏ ਦੂਜੇ ਪਾਸੇ ਲੰਘ ਗਿਆ ਪਾਣੀ ਓਏ ਰੁਕਾ ਨਾ ਕੇ ਪਾਣੀ ਨਾ ਗਿਆ ਆ ਬੋਰੇ ਲਾਵਾ ਨਹੀਂ ਲਾ ਗਿਆ ਲਾ ਗਿਆ ਓਏ ਸੇ ਬੰਦ ਨੱਟ ਗਿਆ ਫਾਇਰੂ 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 ਵਾਹਿਗੁਰੂ ਸਾਂਦਾ ਚੱਕੀ ਨਹੀਂ ਕੀਤੀ ਵਾਹਿਗੁਰੂ ਸਾਂਦਾ ਚੱਕੀ ਨਹੀਂ ਕੀਤੀ ਗੁਰੂ ਸਾਹਿਬ ਗੁਰੂ ਸਾਹਿਬ ਨੂੰ ਸਾਂਦਾ ਚੱਕੀ ਨਹੀਂ ਕੀਤੀ ਹੰਲੀ ਵਾਲਾ ਬੰਦ ਤੋੜਦਾ ਤੂੰ ਵਾਹਿਗੁਰੂ ਵਾਹਿਗੁਰੂ ਤੋਂ ਚੱਕੀ ਨਹੀਂ ਕੀਤੀ ਵਾਹਿਗੁਰੂ ਵਾਹਿਗੁਰੂ ਸਾਂਦਾ ਚੱਕੀ ਨਹੀਂ ਕੀਤੀ ਵਾਹਿਗੁਰੂ ਸਾਂਦਾ ਚੱਕੀ ਨਹੀਂ ਕੀਤੀ ਇੱਧਰ ਆ ਜਾ ਚੱਲ ਆ ਜੂ ਨਾਲ ਉਹਦੇ ਨਾਲ ਨਾਲ ਹੀ ਉਹ ਤੇ ਨਾਲ ਜਾਣਾ ਚੱਲ ਮੇਰੀ ਗੱਦੀ ਵਾਹਿਗੁਰੂ ਤੂੰ ਵਾਹਿਗੁਰੂ ਸਾਂਦਾ ਚੱਕੀ ਨਹੀਂ ਕੀਤੀ ਗੁਰੂ ਸਾਹਿਬ 14 ਦਿਨ ਮੜ ਕੇ ਪਰ ਕੋ ਜੋੜਾ